ਹੋ ਪਾੜੇ ਫਿਰਦੇ ਡਿਗਰੀਆਂ ਚੱਕੀ, ਸੂਤ ਨਾ ਆਉਂਦਾ ਮਸਲਾ ਬਈ। ਹੋ ਪਾੜੇ ਫਿਰਦੇ ਡਿਗਰੀਆਂ ਚੱਕੀ, ਸੂਤ ਨਾ ਆਉਂਦਾ ਮਸਲਾ ਬਈ। ਜੇ ਮਸਲੇ ਦਾ ਹੱਲ ਕੱਢਣਾ, ਜੇ ਮਸਲੇ ਦਾ ਹੱਲ ਕੱਢਣਾ, ਰਾਹ ਏਕੇ ਦਾ ਫੜਨਾ ਬਈ। ਓ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਬਈ। ਓ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਬਈ, ਇਕੱਠੇ ਹੋ ਕੇ ਲੜਨਾ ਬਈ। ਉਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਠੇਕੇਦਾਰ ਨੇ ਧਰਮਾਂ ਦੇ। ਹੋ ਲੋਕਾਂ ਨੂੰ ਨੇ ਬੁੱਧੂ ਬਣਾਉਂਦੇ, ਦੱਸ ਕੇ ਗੇੜ ਨੇ ਕਰਮਾਂ ਦੇ। ਹੋ ਲੋਕਾਂ ਨੂੰ ਨੇ ਬੁੱਧੂ ਬਣਾਉਂਦੇ, ਦੱਸ ਕੇ ਗੇੜ ਨੇ ਕਰਮਾਂ ਦੇ। ਉਹ ਜੇ ਗੁੰਡਿਆਂ ਨੂੰ ਠੱਲ੍ਹ ਹੈ ਪਾਉਣੀ, ਜੇ ਗੁੰਡਿਆਂ ਨੂੰ ਠੱਲ੍ਹ ਹੈ ਪਾਉਣੀ, ਜਿਸਮ ਧੀਆਂ ਦਾ ਨੋਚਣ ਜਿਹੜੇ, ਉਹ ਰਲ ਕੇ ਧੌਣੋਂ ਫੜਨਾ ਬਈ। ਉਹ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਬਈ। ਉਹ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਬਈ, ਇਕੱਠੇ ਹੋ ਕੇ ਲੜਨਾ ਬਈ। ਉਹ ਪੱਤਰਕਾਰਾਂ ਤੇ ਬੁੱਧੀਜੀਵੀਆਂ ਉੱਤੇ ਜ਼ੁਲਮ ਕਮਾਉਂਦੇ ਨੇ। ਉਹ ਲੋਕ ਹਿੱਤਾਂ ਲਈ ਲਿਖਦੇ ਜਿਹੜੇ, ਗੋਲੀਆਂ ਨਾਲ ਉਡਾਉਂਦੇ ਨੇ। ਉਹ ਪੱਤਰਕਾਰਾਂ ਤੇ ਬੁੱਧੀਜੀਵੀਆਂ ਉੱਤੇ ਜ਼ੁਲਮ ਕਮਾਉਂਦੇ ਨੇ। ਉਹ ਲੋਕ ਹਿੱਤਾਂ ਲਈ ਲਿਖਦੇ ਜਿਹੜੇ, ਗੋਲੀਆਂ ਨਾਲ ਉਡਾਉਂਦੇ ਨੇ। ਜੇ ਗੁੰਡਿਆਂ ਨੂੰ ਠੱਲ੍ਹ ਹੈ ਪਾਉਣੀ, ਜੇ ਗੁੰਡਿਆਂ ਨੂੰ ਠੱਲ੍ਹ ਹੈ ਪਾਉਣੀ, ਉਹ ਵਾਂਗ ਚਟਾਨਾਂ ਖੜਨਾ ਬਈ। ਉਹ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਬਈ। ਉਹ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਬਈ, ਇਕੱਠੇ ਹੋ ਕੇ ਲੜਨਾ ਬਈ। ਓਏ ਦਰੜਿਓ ਲੋਕੋ ਇਕੱਠੇ ਹੋ ਕੇ, ਸੱਚ ਲਈ ਕਲਮ ਚਲਾਉਣੀ ਪਊ। ਓ ਦਰੜਿਓ ਲੋਕੋ ਇਕੱਠੇ ਹੋ ਕੇ, ਸੱਚ ਲਈ ਕਲਮ ਚਲਾਉਣੀ ਪਊ। ਓ ਸਿਰ ਜੋੜੋ ਕੋਈ ਮਤਾ ਪਕਾਓ, ਪਿਰਤ ਨਵੀਂ ਕੋਈ ਪਾਉਣੀ ਪਊ।
ਸਿਰ ਜੋੜੋ, ਕੋਈ ਮਤਾ ਪਕਾਓ, ਪਿਰਤ ਨਵੀਂ ਕੋਈ ਪਾਉਣੀ ਪਊ। ਓਏ ਕੱਠ ਲੋਹੇ ਦੀ ਲੱਠ ਬਣਾਵੋ, ਕੱਠ ਲੋਹੇ ਦੀ ਲੱਠ ਬਣਾਵੋ, ਓ ਫਿਰ ਜਾਬਰ ਸਿਰ ਭਰਨਾ ਵਈ। ਹੋ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਵਈ। ਓ ਲੋਕ ਹਿੱਤਾਂ ਲਈ ਲੜਨ ਵਾਲਿਓ, ਇਕੱਠੇ ਹੋ ਕੇ ਲੜਨਾ ਵਈ, ਇਕੱਠੇ ਹੋ ਕੇ ਲੜਨਾ ਵਈ, ਇਕੱਠੇ ਹੋ ਕੇ ਲੜਨਾ ਵਈ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ ਹੋਵੇਗੀ। ਧੰਨਵਾਦ।